ਰਾਜਾ ਵੜਿੰਗ ਦਾ ਜਿਹੜਾ ਮਾਨਸਿਕ ਸੰਤੁਲਨ ਹੈ, ਉਹ ਮੈਨੂੰ ਲੱਗਦਾ ਠੀਕ ਨਹੀਂ ਹੈਗਾ। ਤਾਂ ਹੀ ਮੈਂ ਕਿਹਾ ਨਾ ਕਿ ਉਹਨਾਂ ਕੋਲ ਤਾਂ ਜਿਹੜੀ ਕਾਬਲੀਅਤ ਦਾ ਖਜ਼ਾਨਾ, ਮੈਂ ਤਾਂ ਹੀ ਉਹਨਾਂ ਤੇ ਤੰਜ ਕੱਸਿਆ ਕਿ ਰਾਜਾ ਵੜਿੰਗ ਕੁਝ ਵੀ ਕਿਸੇ ਟਾਈਮ ਵੀ ਕੁਝ ਵੀ ਬੋਲ ਸਕਦਾ। ਤੇ ਪਰ ਅੱਗੇ ਟੁੱਲ ਬਟੁੱਲ ਬਹੁਤ ਬੋਲਦਾ ਸੀ, ਪਰ ਇਸ ਵਾਰ ਜੋ ਬੋਲਿਆ ਗਿਆ ਮੈਨੂੰ ਲੱਗਦਾ ਕਿ ਉਹ ਰਾਜੇ ਵੜਿੰਗ ਨੂੰ ਬੜੇ ਲੰਬੇ ਸਮੇਂ ਲਈ ਭਾਰੀ ਪੈਣਾ। ਰਾਜਾ ਵੜਿੰਗ ਪੰਜਾਬ ਦੇ ਵਿੱਚ ਕਿਸੇ ਵੀ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਕਰਨ ਨਹੀਂ ਜਾ ਸਕਦਾ, ਕਿਉਂਕਿ ਜਿਹੜੇ ਭਾਈਚਾਰੇ ਨੂੰ ਲੈ ਕੇ ਉਹਨੇ ਬਕਵਾਸ ਬਾਣੀ ਮਾਰੀ ਹੈ ਨਾ, ਉਹਨਾਂ ਨੇ ਉਹਨੂੰ ਵੜਨ ਨਹੀਂ ਦੇਣਾ ਕਿਸੇ ਪਿੰਡ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ। ਮਤਲਬ ਲੋਹੇ ਦੇ ਚਣੇ ਚਬਾ ਦੇਣਗੇ ਇਹਨੂੰ, ਇਹ ਪੁੱਠਾ ਪੰਗਾ ਲੈ ਲਿਆ ਨੇ। ਸੋ ਇਸ ਲਈ ਰਾਜਾ ਵੜਿੰਗ ਦੀ ਪ੍ਰਧਾਨਗੀ ਤਾਂ ਜਾਏਗੀ ਜਾਏਗੀ, ਨਾਲ ਰਾਜਾ ਵੜਿੰਗ ਦੀ ਜਿਹੜੀ ਸਟੇਟ ਪੋਲਿਟਿਕਸ ਸੀ ਉਹ ਵੀ ਖਤਮ ਹੋ ਚੁੱਕੀ ਆ।
ਤੁਸੀਂ ਪਿੰਡਾਂ ਦੇ ਵਿੱਚ ਵੜਨ ਦੀ ਗੱਲ ਕਰੀਏ ਤੇ ਇਸੇ ਤਰ੍ਹਾਂ ਦੇਖਿਆ ਜਾਵੇ, ਤੁਸੀਂ ਅਕਸਰ ਇਹ ਵੀ ਗੱਲ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਵਾਲੇ ਵੀ ਵੜਨ ਨਹੀਂ ਦੇਣੇ। ਹੁਣ ਤਾਂ ਦੇਖੋ ਆਮ ਆਦਮੀ ਪਾਰਟੀ ਵਾਲੇ ਜਿੱਤਣ ਵੀ ਲੱਗ ਗਏ।
ਨਹੀਂ ਵੜਨ ਦੇਣੇ, ਨਹੀਂ ਵੜਨ ਦੇਣੇ। ਤੁਹਾਡੇ ਸਾਹਮਣੇ ਹੀ ਆ ਆਮ ਆਦਮੀ ਪਾਰਟੀ ਵਾਲਾ ਨਾ, ਇੱਕ ਮੈਂ ਹਰਮਿੰਦਰ ਜੀ ਤੁਹਾਨੂੰ ਗੱਲ ਦੱਸਦਾ, ਆਮ ਆਦਮੀ ਪਾਰਟੀ ਵਾਲਿਆਂ ਨੂੰ ਵੋਟ ਦੀ ਤਾਂ ਗੱਲ ਛੱਡੋ ਤੁਸੀਂ, ਇਹ ਆਪਣੀ ਛਿੱਤਰ ਪਰੇਡ ਹੀ ਬਚਾ ਗਏ, ਇਹ ਬਹੁਤ ਵੱਡੀ ਕਾਮਯਾਬੀ ਹੋਊਗੀ ਕਿ ਜਿੰਨੇ ਇਹਨਾਂ ਦੇ ਕੈਂਡੀਡੇਟ 2027 ਚ ਆਪਣੇ ਆਪ ਨੂੰ ਪਿੰਡਾਂ ਦੇ ਵਿੱਚੋਂ ਜੁੱਤੀਆਂ ਖਾਣ ਤੇ ਬਚਾ ਗਏ, ਇਹ ਬਹੁਤ ਵੱਡੀ ਕਾਮਯਾਬੀ ਹੋਊਗੀ ਇਹਨਾਂ ਦੀ ਵੀ ਕਿੰਨੇ ਕੁ ਬਚ ਜਾਂਦੇ ਨੇ। ਲੈ ਐਂ ਕਰਨ 10% ਦੀ ਛੂਟ ਆ, 90% ਇਹੋ ਆ ਜਿਹੜੇ 117 ਦੇ ਵਿੱਚੋਂ 10% ਨੂੰ ਛੱਡ ਕੇ 90% ਇਹਨਾਂ ਲੋਕਾਂ ਨੂੰ ਟਿਕਟ ਦੇਣ ਦੁਬਾਰਾ ਆਈ ਐਮਐਲਏ ਨੂੰ ਦੇਣ ਦਾ ਟਿਕਟ, ਜਿਹੜਾ ਦੁਬਾਰਾ ਤੁਹਾਨੂੰ ਪਤਾ ਲੱਗੇ ਕਿ ਕਿਹੜੇ ਭਾਅ ਵਿਕਦੀ ਆ। ਜੇ ਗੱਡੀਆਂ 120 ਦੀ ਸਪੀਡ ਨਾਲ ਪਿੰਡਾਂ ਦੇ ਵਿੱਚ ਟੋਇਆਂ ਦੇ ਵਿੱਚ ਦੀ ਲੰਘਣ।
ਇਹ ਤਾਂ ਕਹਿੰਦੇ ਕਿ ਅਸੀਂ ਲੋਕਾਂ ਦੇ ਦਿਲਾਂ 'ਚ ਵੱਸ ਗਏ ਹਾਂ।
ਮੈਂ ਤਾਂ ਕਹਿੰਦਾ ਕਿ ਇਹ ਤਾਂ ਲੋਕਾਂ ਦੇ ਦਿਲ ਦੇ ਵਿੱਚ ਬਿਲਕੁਲ ਹੀ ਵੱਸ ਗਏ, ਇਹ ਤਾਂ ਇੰਨਾ ਵੱਸ ਗਏ ਕਿ ਲੋਕ ਹਾਰ ਲਈ ਖੜੇ ਨੇ ਜੁੱਤੀਆਂ ਦੇ, ਫਰਕ ਇੰਨਾ ਕਹੇ ਫੁੱਲਾਂ ਦੇ ਨਹੀਂ ਜੁੱਤੀਆਂ ਦੇ, ਕਿ ਆਓ ਤਾਂ ਸਹੀ। ਉਹ ਲੋਕ ਬਹੁਤ ਸਿਆਣੇ ਨੇ, ਹਲੇ ਸਮਾਂ ਨਹੀਂ ਆਇਆ, ਹਲੇ ਸਵਾ ਸਾਲ ਪਿਆ ਚੋਣਾਂ ਦੇ ਵਿੱਚ, ਤੁਸੀਂ ਟੱਪਣ ਦੋ ਹਲੇ। ਅਗਲੀ ਦੀਵਾਲੀ ਦੇ ਨੇੜੇ ਤੇੜੇ ਜਾ ਕੇ ਇਹਨਾਂ ਦਾ ਪ੍ਰੋਗਰਾਮ ਸ਼ੁਰੂ ਹੋ ਜਾਣਾ, ਰੰਗਾ ਰੰਗ ਪ੍ਰੋਗਰਾਮ। ਅਗਲੀ ਦੀਵਾਲੀ ਤੋਂ ਜਾ ਕੇ ਪੂਰੇ ਪਟਾਕੇ ਚੱਲਣੇ ਨੇ। ਉਹਨਾਂ ਦਿਨਾਂ ਤੱਕ ਮਤਲਬ ਇਹਨਾਂ ਦੇ ਜਿਹੜੇ ਐਮਐਲਏ ਨੇ ਉਹ ਪਿੰਡਾਂ 'ਚ ਬੰਦ ਹੋ ਜਾਣਗੇ ਜਾਣੇ। ਮੈਨੂੰ ਲੱਗਦਾ ਜਦ ਤੱਕ ਤਾਂ ਸ਼ਾਇਦ ਇਹਨਾਂ ਨੇ ਐਮਐਲਏ ਬਦਲ ਕੇ ਆਪਣੇ ਨਵੇਂ ਹਲਕਾ ਇੰਚਾਰਜ ਲਾ ਦੇਣਗੇ ਇਹ, ਜਿੱਥੇ ਤੱਕ ਮੈਨੂੰ ਆਈਡੀਆ ਨਾ ਕਿ ਇਹਨਾਂ ਨੇ ਆਪਣੇ 70-80% ਜਿਹੜੇ ਹਲਕਾ ਐਮਐਲਏ ਨੇ ਉਹਨਾਂ ਨੂੰ ਪਿੱਛੇ ਕਰਕੇ ਨਵੀਂ ਟੀਮ ਲਾ ਦੇਣੀ ਆ, ਅਗਲੇ ਨਵੇਂ ਚਿਹਰੇ ਲਾਉਣਗੇ, ਕਿਉਂਕਿ ਪੁਰਾਣੇ ਚਿਹਰੇ ਨੇ ਜਿਹੜੇ ਉਹਨਾਂ ਨੂੰ ਨਹੀਂ ਕਿਸੇ ਨੇ ਪਿੰਡਾਂ 'ਚ ਵੜਨ ਦੇਣਾ। ਪਰ ਹੁਣ ਨਵੇਂ ਲਾਉਣ ਪੁਰਾਣੇ ਲਾਉਣ, ਏਜੰਡਾ ਤਾਂ ਉਹੀ ਆ ਨਾ, ਉੱਪਰ ਤਾਂ ਕੇਜਰੀਵਾਲ ਤਾਂ ਪੁਰਾਣਾ ਹੀ ਆ, ਸਾਮ ਦਾਮ ਦੰਡ ਭੇਦ ਤਾਂ ਉਹੀ ਆ। ਦੇਖੋ ਕਿੱਡੀ ਖਤਰਨਾਕ ਪਾਰਟੀ ਆ। ਹਰਵਿੰਦਰ ਜੀ ਗੱਲ ਸੁਣੋ ਵੀ ਇੰਨੀ ਖਤਰਨਾਕ ਪਾਰਟੀ ਆ, ਕਹਿੰਦੇ ਸਾਮ ਦਾਮ ਦੰਡ ਭੇਦ। ਸਾਮ ਮਤਲਬ ਗੱਲਾਂ ਨਾਲ, ਦਾਮ ਮਤਲਬ ਪੈਸੇ ਨਾਲ, ਸਾਮ ਦਾਮ ਦੰਡ ਮਤਲਬ ਡੰਡੇ ਨਾਲ, ਭੇਦ ਮਤਲਬ ਪਾੜ ਪੂੜ ਕੇ ਕੋਈ।
ਵੀ ਕੁਝ ਮਰਜ਼ੀ ਕਰੋ, ਭਾਵੇਂ ਪੰਜਾਬ ਨੂੰ ਗੋਲੀਆਂ ਚਲਾਓ, ਅੱਗਾਂ ਲਾਓ, ਵੰਡੀਆਂ ਪਾਓ, ਖਰੀਦੋ, ਧਮਕੀਆਂ ਦਿਓ, ਪਰ ਸਰਕਾਰ ਬਣਾਓ। ਇਹ ਬਿਆਨ ਮਨੀਸ਼ ਸਿਸੋਦੀਆ ਜਿਹੜਾ ਇਹਨਾਂ ਦਾ ਪੰਜਾਬ ਦਾ ਇੰਚਾਰਜ ਆ, ਉਹਦੇ ਬਿਆਨ ਨੇ। ਤੇ ਜੇ ਉੱਪਰਲੀ ਸਟੇਜ ਤੇ ਖੜ੍ਹ ਕੇ ਇੱਕ ਲੀਡਰ ਐਡਾ ਬਿਆਨ ਦੇ ਸਕਦਾ, ਤਾਂ ਅੰਦਰ ਬੈਠ ਕੇ ਕਿੰਨੀ ਵੱਡੀ ਸ਼ੜਯੰਤਰ ਇਹ ਰਚਦੇ ਹੋਣਗੇ ਪੰਜਾਬ ਦੇ ਵਿੱਚ। ਸਰਕਾਰ ਆਉਣ ਦਿਓ, ਤੁਸੀਂ ਸਮਾਂ ਬਦਲਣ ਦਿਓ। ਤੁਹਾਡੇ ਸਾਹਮਣੇ ਹੀ ਹੈ ਜਿਹੜੀਆਂ ਪੰਜਾਬ ਦੇ ਵਿੱਚ ਪਿਛਲੇ ਸਮੇਂ 'ਚ ਬੇਅਦਬੀਆਂ ਹੋਈਆਂ ਨੇ ਨਾ, ਇਹਨਾਂ ਦੇ ਤਾਰ ਵੀ ਇਹ ਆਮ ਆਦਮੀ ਪਾਰਟੀ ਦੇ ਲੀਡਰਾਂ ਤੱਕ ਨਿਕਲਣਗੇ। ਜਿਹੜੀਆਂ ਪੰਜਾਬ ਦੇ ਵਿੱਚ ਜਿੰਨਾ ਗੈਂਗਸਟਰਵਾਦ, ਫਰੌਤੀਆਂ ਮਾਰ-ਮਾਰ ਧਮਕੀਆਂ, ਗੈਂਗਸਟਰ ਨੋਟਾਂ ਦੇ ਨੋਟ ਇਕੱਠੇ ਕਰ ਰਹੇ ਨੇ, ਆ ਵੱਡੇ ਸ਼ਹਿਰਾਂ ਤੱਕ, ਛੋਟੇ ਸ਼ਹਿਰਾਂ ਤੱਕ ਚੰਗੇ ਆੜ੍ਹਤੀਆਂ ਨੂੰ ਫੋਨ ਲੱਗ ਗਏ ਹੁਣ ਗੈਂਗਸਟਰਾਂ ਦੇ।
ਤੁਹਾਨੂੰ ਥ੍ਰੈਟ ਆਇਆ ਜੀ?
ਆਉਂਦੇ ਰਹਿੰਦੇ ਨੇ ਜੀ ਥ੍ਰੈਟ। ਥ੍ਰੈਟਾਂ ਦਾ ਕੀ ਹੈ, ਥ੍ਰੈਟ ਤਾਂ ਚੱਲਦੇ ਹੀ ਰਹਿਣੇ ਨੇ। ਥ੍ਰੈਟ ਤਾਂ ਜੇ ਆਪਣਾ ਪੰਜਾਬ ਦੀ ਗੱਲ ਕਰਾਂਗੇ ਤੇ ਜੇ ਇਹ ਇਹਨਾਂ ਦੇ ਖਿਲਾਫ ਬੋਲਾਂਗੇ, ਥ੍ਰੈਟ ਤਾਂ ਆਉਣੇ ਹੀ ਨੇ। ਪਰ ਥ੍ਰੈਟਾਂ ਥੁੱਟਾਂ ਤੋਂ ਕੌਣ ਡਰਦਾ, ਨਾ ਕੋਈ ਫਰਕ ਪੈਂਦਾ ਥ੍ਰੈਟਾਂ ਦੇ ਨਾਲ। ਅਸੀਂ ਤਾਂ ਕਹਿੰਦੇ ਕਿ ਇਹ ਗੈਂਗਸਟਰਾਂ ਦੀ ਜਿਹੜੀ ਪੁਸਤ ਬਣਾਈ, ਜਿੰਨੀ ਆਮ ਆਦਮੀ ਪਾਰਟੀ ਨੇ ਕੀਤੀ ਹੈ ਨਾ, ਕਿਸੇ ਨੇ ਨਹੀਂ ਕੀਤੀ। ਅੱਜ ਜਿੰਨਾ ਪੰਜਾਬ ਦੇ ਵਿੱਚੋਂ ਧਮਕੀਆਂ, ਫਰੌਤੀਆਂ ਤੇ ਫੋਨ ਕਰ ਕਰਕੇ ਜਿਹੜੀਆਂ ਲਈਆਂ ਜਾ ਰਹੀਆਂ ਨੇ ਗੈਂਗਸਟਰਾਂ ਦੀਆਂ, ਇਹਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਹਿੱਸਾ ਹੈ। ਇੰਨਾ ਨਹੀਂ ਹਾਲਾਤ ਇਹ ਹੋ ਸਕਦੇ ਕਿ ਇੰਨੀਆਂ ਸਰੇਆਮ ਹੀ, ਮਤਲਬ ਇਕੱਲੇ ਇਕੱਲੇ ਸ਼ਹਿਰ ਦੇ ਵਿੱਚ ਹੀ ਗੈਂਗਸਟਰਾਂ ਦੇ ਹੁਣ ਤਾਂ ਏਰੀਏ ਵੰਡ ਲਏ ਗੈਂਗਸਟਰਾਂ ਨੇ, ਹੁਣ ਤਾਂ ਜ਼ੋਨ ਬਣੇ ਹੋਏ ਨੇ ਗੈਂਗਸਟਰਾਂ ਦੇ ਕਿ ਆ ਮਾਝਾ ਜ਼ੋਨ ਫਲਾਣਾ ਗੈਂਗਸਟਰ ਦੇਖ ਰਿਹਾ, ਦੁਆਬਾ ਜ਼ੋਨ ਫਲਾਣਾ ਗੈਂਗਸਟਰ ਦੇਖ ਰਿਹਾ, ਮਾਲਵੇ ਦਾ ਮੋਗਾ ਸਾਈਡ ਗੈਂਗਸਟਰ ਹੋਰ ਚੱਲ ਰਹੇ ਨੇ, ਬਠਿੰਡਾ ਸਾਈਡ ਹੋਰ ਚੱਲ ਰਹੇ ਨੇ, ਪਟਿਆਲਾ ਸਾਈਡ ਹੋਰ ਚੱਲ ਰਹੇ ਨੇ, ਮੋਹਾਲੀ ਸਾਈਡ ਹੋਰ ਚੱਲ ਰਹੇ ਨੇ, ਮਾਝੇ 'ਚ ਵੀ ਦੋ ਨੇ, ਤਰਨਤਾਰਨ ਤੇ ਪੱਟੀ ਸਾਈਡ ਗੈਂਗਸਟਰ ਹੋਰ ਨੇ, ਗੁਰਦਾਸਪੁਰ ਤੇ ਪਠਾਨਕੋਟ ਵਾਲੀ ਸਾਈਡ ਗੈਂਗਸਟਰ ਹੋਰ ਨੇ। ਮਤਲਬ ਗੈਂਗਸਟਰਾਂ ਨੇ ਵੀ ਜ਼ੋਨ ਏਰੀਏ ਵੰਡ ਲਏ ਹੁਣ। ਇਹ ਵੀ ਬਦਲਾਅ ਇੱਕ ਨਵੇਂ ਤਰ੍ਹਾਂ ਦਾ ਕਿ ਪੰਜਾਬ ਦੇ ਵਿੱਚ ਹੁਣ ਗੈਂਗਸਟਰ, ਜਿਵੇਂ ਆਈਜੀ ਜ਼ੋਨ ਤਾਂ ਸੁਣੇ ਸੀ, ਪਰ ਗੈਂਗਸਟਰਾਂ ਦੇ ਵੀ ਜ਼ੋਨ ਹੁੰਦੇ ਨੇ, ਇਹ ਪਹਿਲੀ ਵਾਰ ਸੁਣਿਆ। ਤੇ ਜਿਹੜਾ ਗੈਂਗਸਟਰਾਂ ਦਾ ਸਭ ਤੋਂ ਵੱਡਾ ਗੈਂਗਸਟਰ ਇਹ ਕੈਟਾਗਰੀ ਦਾ ਲਾਰੈਂਸ ਬਿਸ਼ਨੋਈ, ਲੈ ਉਹਦੀ ਖਰੜ ਸੀਆਈ ਸਟਾਫ ਦੇ ਵਿੱਚ ਇੰਟਰਵਿਊ ਹੋ ਜਾਂਦੀ ਆ। ਤੁਹਾਡੇ ਹੀ ਮੀਡੀਆ ਦੇ ਜਗਵਿੰਦਰ ਪਟਿਆਲ ਜੀ ਇੰਟਰਵਿਊ ਕਰ ਲੈਣ ਇੱਕ ਗੈਂਗਸਟਰ ਜਿਹੜਾ ਸਲਮਾਨ ਖਾਨ ਨੂੰ ਧਮਕੀਆਂ ਦੇਵੇ, ਐਵੇਂ ਨਹੀਂ ਦਿੰਦਾ।
ਹੂੰ।
ਸਲਮਾਨ ਖਾਨ ਨੂੰ ਵੀ ਘੱਟ ਗਿਣਤੀਆਂ ਕਰਕੇ ਟਾਰਗੇਟ ਕੀਤਾ ਜਾਂਦਾ। ਲਾਰੈਂਸ ਬਿਸ਼ਨੋਈ ਐਵੇਂ ਨਹੀਂ ਧਮਕੀਆਂ ਦਿੰਦਾ ਸਲਮਾਨ ਖਾਨ ਨੂੰ। ਉਹਦੇ ਮਗਰ ਵੀ ਕੋਈ ਨਾ ਕੋਈ ਇੱਥੇ ਏਜੰਸੀਆਂ ਕੰਮ ਕਰ ਰਹੀਆਂ ਨੇ ਕਿ ਉਹ ਇੱਕ ਘੱਟ ਗਿਣਤੀ ਨਾਲ ਸੰਬੰਧਿਤ ਹੈ ਸਲਮਾਨ ਖਾਨ, ਤੇ ਲਾਰੈਂਸ ਬਿਸ਼ਨੋਈ ਉਹਨੂੰ ਟਾਰਗੇਟ ਕਰਦਾ ਜਾਣਬੁੱਝ ਕੇ ਸਲਮਾਨ ਖਾਨ ਨੂੰ। ਇਹ ਵੀ ਇੱਕ ਵੱਡੀ ਸਾਜ਼ਿਸ਼ ਦਾ ਹਿੱਸਾ। ਤੇ ਫਿਰ ਉਹਦੀ ਇੰਟਰਵਿਊ ਹੋ ਜਾਣੀ ਸੀਆਈ ਸਟਾਫ ਦੇ ਵਿੱਚ। ਉਹ ਡੀਐਸਪੀ ਜਿਹਦੇ ਅੰਡਰ ਸੀਆਈ ਸਟਾਫ ਸੀ, ਉਹ ਡੀਐਸਪੀ ਦਾ ਹੁਣ ਤੱਕ ਪਤਾ ਸਤਾ ਨਹੀਂ ਵੀ ਕਿੱਥੇ ਗਿਆ, ਕਿਹਨੇ ਨਠਾਤੇ ਜੀ ਡੀਐਸਪੀ। ਤੇ ਉਹ ਡੀਐਸਪੀ ਉਸ ਏਰੀਏ ਵਿੱਚ ਮਸ਼ਹੂਰ ਸੀ ਕਿ ਗੈਂਗਸਟਰ ਧਮਕੀਆਂ ਦਿੰਦੇ ਸੀ, ਮਤਲਬ ਫਰੌਤੀਆਂ ਮੰਗਦੇ ਸੀ, ਪੈਸੇ ਮੰਗਦੇ ਸੀ, ਤੇ ਡੀਐਸਪੀ ਸੈਟਿੰਗਾਂ ਕਰਾਉਂਦਾ ਸੀ। ਇਹ ਆਮ ਆਦਮੀ ਪਾਰਟੀ ਹੈ। ਦੱਸੋ ਇਹ ਬਦਲਾਅ ਹੈ ਕਿ ਕਿਸੇ ਨੂੰ ਧਮਕੀ ਆ ਗਈ, ਕਿਹਦੇ ਕੋਲ ਜਾਊਗਾ ਅਗਲਾ? ਕਿਸੇ ਬਿਜ਼ਨਸਮੈਨ ਨੂੰ ਧਮਕੀ ਆ ਗਈ, ਕਿਹਦੇ ਕੋਲ ਜਾਊਗਾ? ਪੁਲਿਸ ਕੋਲ। ਤੇ ਪੁਲਿਸ ਗਾਂਹ ਕਹੇ, ਡੀਐਸਪੀ ਕਹੇ ਕਿ ਮੈਂ ਤੇਰੀ ਸੈਟਿੰਗ ਕਰਾ ਦਿੰਦਾ, ਕਿ ਤੂੰ ਭਾਈ 50 ਲੱਖ ਦੇ, ਮੈਂ ਤੇਰੀ ਸੈਟਿੰਗ ਕਰਾ ਦੇਣਾ। ਇਹ ਸੈਟਿੰਗਾਂ ਕਰਾਉਂਦਾ ਸੀ ਡੀਐਸਪੀ ਖਰੜ ਵਾਲਾ ਉਹ, ਕਿ 50 ਲੱਖ ਲਿਆ, 25 ਗੈਂਗਸਟਰਾਂ ਦੇ ਆ, 25 ਆਪ ਰੱਖ ਲਿਆ। ਇਹਦਾ ਮਤਲਬ ਫਿਰ ਧਮਕੀਆਂ ਹੀ ਇਹ ਨੰਬਰ ਇਹ ਦਿੰਦੇ ਸੀ। ਕੱਲੀ ਇੰਟਰਵਿਊ ਤੱਕ ਨਹੀਂ ਉਹ ਡੀਐਸਪੀ ਹੈਗਾ, ਇਹਦੀਆਂ ਜਾਂਚਾਂ ਵੀ ਹੋਣਗੀਆਂ। ਇਹਨਾਂ ਨੇ ਤਾਂ ਨਹੀਂ ਕੋਈ ਜਾਂਚ ਕੱਢੀ। 2027 ਚ ਅਕਾਲੀ ਦਲ ਦੀ ਸਰਕਾਰ ਬਣਨ ਦਿਓ, ਇਹ ਸਾਰੀਆਂ ਜਾਂਚਾਂ ਕੱਢਾਂਗੇ ਕਿ ਕਿਵੇਂ ਇੰਟਰਵਿਊ ਹੋਈ, ਕਿਹਨੇ ਕਿਹਨੇ ਬਲੂ ਪ੍ਰਿੰਟ ਰਚਿਆ, ਕਿਵੇਂ ਇੰਟਰਵਿਊ ਹੋ ਗਈ ਉੱਥੇ, ਜਿੱਥੇ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਸੀਆਈਏ ਸਟਾਫ ਦੇ ਵਿੱਚ।
ਜੀ, ਪਹਿਲਾਂ ਮੈਂ ਗੈਂਗਸਟਰ ਦੀ ਗੱਲ।
ਊਂ ਤਾਂ ਤੁਸੀਂ ਆਮ ਘਰਾਂ ਦੇ ਧੀਆਂ ਪੁੱਤਰ ਨੂੰ ਚੱਕ ਕੇ ਉੱਥੇ ਚੱਡੇ ਪਾੜ ਦਿੰਦੇ ਹੋ ਸੀਆਈਏ ਸਟਾਫ ਦੇ ਵਿੱਚ, ਤੇ ਐਡਾ ਐਡਾ ਇਹ ਕੈਟਾਗਰੀ ਦਾ ਗੈਂਗਸਟਰ ਉੱਥੇ ਮਤਲਬ ਇੰਟਰਵਿਊ ਦੇ ਗਿਆ ਤੇ ਉਹ ਡੀਐਸਪੀ ਹੁਣ ਤੱਕ ਨਹੀਂ ਲੱਭਿਆ ਵੀ ਗਿਆ ਕਿੱਥੇ ਆ। ਇਹ ਸਾਰਾ ਕੁਝ ਐਵੇਂ ਨਹੀਂ ਹੈਗਾ, ਇਹ ਸਾਰੇ ਪਿੱਛੇ ਸਰਕਾਰ ਹੀ ਆ, ਇਹ ਸਾਰੇ ਪਿੱਛੇ ਏਜੰਸੀਆਂ ਹੀ ਨੇ। ਇਹਦੇ
ਕੇਜਰੀਵਾਲ ਤਾਂ ਇਹ ਗੱਲ ਕਹਿ ਰਹੇ ਨੇ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਗੈਂਗਸਟਰ ਆਪਣਾ ਉਰੇ ਤੋਂ ਭੱਜ ਜਾਣ ਪੰਜਾਬ 'ਚ, ਨਹੀਂ ਅਸੀਂ ਕਾਰਵਾਈ ਕਰਾਂਗੇ। ਉਹ ਤਾਂ ਸਗੋਂ ਗੈਂਗਸਟਰਾਂ ਨੂੰ ਕਹਿ ਰਹੇ ਨੇ।
ਆ ਤੁਹਾਨੂੰ ਜਿਹੜੇ ਸੀਆਈਏ ਸਟਾਫ 'ਚ ਬੈਠੇ ਸੀ ਉਹਨਾਂ ਦਾ ਇੰਟਰਵਿਊ ਹੋ ਗਈ ਆ, ਬਾਹਰ ਵਾਲਿਆਂ ਦੇ ਕੀ ਕਾਰਵਾਈ ਕਰਨਗੇ? ਕਾਰਵਾਈ ਤੱਕ ਤੁਹਾਨੂੰ ਦੱਸਿਆ ਤਾਂ ਹੈ ਵੀ ਆਈਜੀ ਜ਼ੋਨ ਸੁਣੇ ਸੀ, ਹੁਣ ਗੈਂਗਸਟਰਾਂ ਦੇ ਵੀ ਜ਼ੋਨ ਨੇ। ਇਹ ਵੀ ਨਵੀਂ ਉਪਲਬਧੀ ਹੈ ਪੰਜਾਬ ਦੇ ਵਿੱਚ ਕਿ ਮਾਝਾ ਜ਼ੋਨ ਫਲਾਣਾ ਗੈਂਗਸਟਰ ਦੇਖ ਰਿਹਾ, ਦੁਆਬਾ ਜ਼ੋਨ ਫਲਾਣਾ ਦੇਖ ਰਿਹਾ, ਮਾਲਵਾ ਜ਼ੋਨ ਫਲਾਣਾ ਦੇਖ ਰਿਹਾ। ਇਹ ਆ ਜ਼ੋਨ ਬਣੇ ਹੋਏ ਨੇ, ਹੁਣ ਹਾਲਾਤ ਇਹ ਨੇ।
ਤੁਸੀਂ ਇੱਕ ਗੱਲ ਕਹੀ ਹੈ ਕਿ ਵੀ 2027 ਦੇ ਵਿੱਚ ਸਾਡੀ ਸਰਕਾਰ ਆ ਜਾਣ ਦਿਓ।